ਲਓ ਜੀ, ਦੇਖੋ ਇਕੱਠ, ਇਹ ਹੈ ਖਨੌਰੀ ਬਾਰਡਰ, ਦੂਜਾ ਦਿਨ ਹੈ। ਜਿੱਥੇ ਤੱਕ ਨਿਗਾਹ ਜਾਂਦੀ ਹੈ ਕੈਮਰੇ ਦੀ, ਉੱਥੇ ਉਦੋਂ ਵੀ ਪਿੱਛੇ ਟਰੈਕਟਰ, ਟਰਾਲੀਆਂ, ਲੋਕ ਖੜੇ ਨੇ। ਇਹ ਪੰਜਾਬ ਵਾਲਾ ਪਾਸਾ ਹੈ। ਸ਼ਤਰਾਣੇ ਤੱਕ ਟਰਾਲੀਆਂ ਲੱਗੀਆਂ ਪਈਆਂ ਨੇ। ਹਰੇਕ ਟਰਾਲੀ 'ਚ ਬੰਦੇ ਨੇ, ਐ ਨਹੀਂ ਵੀ ਕਿਸੇ ਟਰਾਲੀ 'ਚ ਬੰਦੇ ਨਾ ਹੋਣ, ਇਕੱਲੀ ਟਰਾਲੀ ਹੋਵੇ।
ਸੋ ਉਹਦਾ ਪ੍ਰਬੰਧ ਕਿਸਾਨਾਂ ਕੋਲ ਹੀ, ਤੁਹਾਨੂੰ ਪਤਾ ਫਿਰ ਬਦਲ ਤੇ ਸਾਡੇ ਕੋਲ ਹੈਗਾ ਹੀ ਆ ਜੀ। ਫਿਰ ਇਹ ਉਹਦੇ ਬਦਲ ਵਜੋਂ ਇਹ ਸਾਡੇ ਭਰਾ ਲੈ ਕੇ ਆਏ ਨੇ ਪੰਪ ਜੀ, ਜਿਹਦੇ ਨਾਲ ਆਪਾਂ ਖੇਤਾਂ 'ਚ ਅਕਸਰ ਆਪਾਂ ਇਹਨੂੰ ਵਰਤਦੇ ਆ।
ਜੀ। ਜੀ। ਜੀ।
ਹੁਣ ਇਹਦੀ ਵਰਤੋਂ ਫਿਰ ਗਾਂਹ ਬਾਰਡਰ ਲੰਘਣ ਲਈ ਹੋਏਗੀ ਜੀ।
ਜੀ, ਇਹਦੇ ਤੁਸੀਂ ਕੀ ਪਾਇਆ ਵਾ? ਕੋਈ ਕੈਮੀਕਲ?
ਇਹ ਮੌਕੇ ਤੇ ਦੱਸਣਾ ਜਦੋਂ ਉਹਨਾਂ ਨੇ ਮੂੰਹ ਮਾਂ ਮਲੇ ਨਾ, ਜਿੱਦਾਂ ਸਾਡੇ ਤੇ ਉਹਨਾਂ ਕੋਈ ਛੱਡਿਆ ਨਹੀਂ।
ਜੋ ਜ਼ਹਿਰ ਇਹਨਾਂ ਨੇ ਸਾਨੂੰ ਦਿੱਤਾ ਹੈ ਜੀ, ਇਹ ਇਹਨਾਂ ਨੂੰ ਕੋਈ ਕਰਾਂਗੇ ਵਾਪਸ।
ਜੀ। ਜੀ।
ਕਿਉਂਕਿ
ਇਹਦਾ ਜਵਾਬ ਪੱਥਰ ਨਾਲ ਦੇਵਾਂਗੇ।
ਜਿਹੜੀ ਹਰੀ ਕ੍ਰਾਂਤੀ ਦੀ ਗੱਲ ਕਰਦੇ, ਜੋ ਸਾਨੂੰ ਇਹਨੇ ਜ਼ਹਿਰਾਂ ਥੋਪੀਆਂ, ਮੁੜ ਕੇ ਸਾਡੇ ਨਾਲ ਆਏ ਇਹਨਾਂ ਨੇ, ਤੇ ਹੁਣ ਅੱਜ ਉਹ ਜਿਹੜਾ ਪਾਣੀ ਇਹ ਸਾਡੇ ਤੇ ਸੁੱਟ ਰਹੇ ਆ ਜੀ, ਉਹਦੇ ਵਿੱਚ ਕੋਈ ਕਮੀ ਨਹੀਂ ਨਾ ਛੱਡੀ।
ਜੀ।
ਜ਼ਹਿਰੀਲੀ ਤੋਂ ਜ਼ਹਿਰੀਲੀ ਚੀਜ਼ ਪਾਈ, ਗੰਦੇ ਤੋਂ ਗੰਦਾ ਪਾਣੀ ਪਾਇਆ ਗਿਆ ਲਾਲ ਮਿਰਚਾਂ ਤੱਕ ਘੋਲੀਆਂ ਗਈਆਂ।
ਜੀ।
ਪਰ ਉਹਦਾ ਹੁਣ ਜਿਹੜਾ ਜਵਾਬ ਆ, ਅਸੀਂ ਇੱਟ ਦਾ ਜਵਾਬ ਜਿਹੜਾ ਪੱਥਰ ਨਾਲ ਦੇਣ ਨੂੰ ਆਪਾਂ ਤਿਆਰ ਖੜੇ ਆ ਜੀ।
ਜੀ ਜੀ ਜੀ। ਸੋ ਇਹ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਜਦੋਂ ਸਾਨੂੰ ਸ਼ੰਭੂ ਬੈਰੀਅਰ ਤੋਂ ਤਸਵੀਰਾਂ
ਤੇ ਚਾਹੇ ਮੈਂ ਅੱਜ ਬਚਾਂ।
ਜੀ।
ਹਾਂ, ਅਸੀਂ ਅੱਜ ਬਲਦੇ ਤੇ ਬਚਣ ਦੇ ਉੱਤੇ ਆਏ ਹਾਂ। ਅਸੀਂ ਡਰਦੇ ਨਹੀਂ ਤੇ ਮਰਾਂਗਾ, ਚਾਹੇ ਮੇਰੀ ਛਾਤੀ 'ਚ ਗੋਲੀਆਂ ਵੱਜਣ, ਚਾਹੇ ਮੈਨੂੰ ਡਾਂਗਾਂ ਮਾਰਨ, ਚਾਹੇ ਮੈਨੂੰ ਨੋਚ ਨੋਚ ਕੇ ਮਾਰਨ, ਅੱਜ ਮੈਦਾਨ ਤੇ ਆਏ ਹਾਂ।
ਜੀ ਜੀ। ਸੋ ਇਹ ਤਸਵੀਰਾਂ ਆਈਆਂ।
ਅਸੀਂ ਗੁਰੂ ਗੋਬਿੰਦ ਸਿੰਘ ਦੇ ਪੁੱਤਰ ਆ। ਅਸੀਂ ਕੋਈ ਇਹ ਨਹੀਂ ਕਿ ਲੱਡੂ ਫੱਟੂ ਆ। ਸਾਡੇ ਗੁਰੂ ਨੇ ਕੁਰਬਾਨੀਆਂ ਕੀਤੀਆਂ ਨੇ, ਅਸੀਂ ਉਹਨਾਂ ਦੇ ਪੂਰਨਿਆਂ ਤੇ ਚੱਲਾਂਗੇ। ਪਰ ਅਸੀਂ ਇਹਨਾਂ ਨੂੰ ਹਾਲੀ ਵੀ ਕਹਿੰਦੇ ਸਿਆਣੇ ਬਣ ਜਾਓ, ਸਾਨੂੰ ਨਾ ਅੱਡ ਕਰੋ। ਅਸੀਂ ਨਹੀਂ ਮੰਗਦੇ ਕੋਈ ਖਾਲਿਸਤਾਨ, ਸਾਡੇ ਹੱਕ ਸਾਡੇ ਸੱਟੋ ਇੱਥੇ, ਨਹੀਂ ਤੇ ਇਹਦਾ ਬੜਾ ਬੁਰਾ ਅੰਜਾਮ ਹੋਵੇਗਾ। ਇਹ ਹਾਲੀ ਅੱਜ ਨਹੀਂ, ਸਾਡੇ 25 ਪਿੰਡ ਹੋਰ ਤਿਆਰ ਹੋ ਕੇ ਆ ਰਹੇ ਨੇ।
ਜੀ।
25 ਪਿੰਡ।
ਜੀ ਜੀ ਜੀ। ਸੋ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ।
ਆਹ ਦੇਖੋ ਜੀ, ਕਿਸਾਨਾਂ ਦਾ ਪ੍ਰਬੰਧ, ਇੱਕ ਨਵੀਂ ਕਾਢ ਕੱਢੀ ਆ, ਜਿਹੜੇ ਧੂੰਏਂ ਨਾਲ ਲੋਕਾਂ ਦਾ ਸਾਹ ਘੁੱਟਦਾ ਇੱਥੇ ਕਿਸਾਨਾਂ ਦਾ, ਤਾਂ ਨਵੀਂ ਸਕੀਮ ਚਲਾਈ ਹੈ। ਆਪਾਂ ਜਿਹੜੇ ਪੱਖੇ ਨਾਲ ਤੂੜੀ ਪਾਉਣੇ ਹੁੰਦੇ ਨਾ, ਤੂੜੀ, ਉਹ ਪੱਖਾ ਲਿਆਂਦਾ ਗਿਆ ਉਰੇ। ਟਰੈਕਟਰ ਪਿੱਛੇ ਪਾ ਕੇ ਉੱਥੇ ਜਿੱਥੇ ਬੰਬ ਸਿੱਟੇ ਜਾਂਦੇ ਨੇ, ਉਹਨਾਂ ਦਾ ਧੂੰਆਂ ਉਹ ਹਵਾ ਦੇ ਨਾਲ ਤਾਂ ਰੁੱਖ ਬਦਲਣ ਦੀ ਕੋਸ਼ਿਸ਼ ਕੀਤੀ ਜਾਊਗੀ ਵੀ ਉਹਦਾ ਰੁੱਖ ਬਾਰਡਰ 'ਤੇ ਖੜ੍ਹੇ ਜਿਹੜੇ ਪ੍ਰਸ਼ਾਸਨ ਦੇ ਅਧਿਕਾਰੀ ਨੇ ਉਹਨਾਂ ਵੱਲ ਜਾਵੇ, ਜਿਹੜਾ ਕਿਸਾਨਾਂ ਵੱਲ ਆਉਂਦਾ। ਇਹਨੂੰ ਚਲਾ ਕੇ ਟਰੈਕਟਰ ਪਿੱਛੇ ਪਾ ਕੇ ਬਾਰਡਰ 'ਤੇ ਲੈ ਕੇ ਜਾਇਆ ਜਾਊਗਾ ਵੀ ਇਹਦਾ ਧੂੰਆਂ ਕਿਸਾਨਾਂ ਕਣੀ ਨਾ ਆਵੇ, ਪ੍ਰਸ਼ਾਸਨ ਕਣੀ ਜਾਵੇ। ਇਹ ਦੇਖੋ ਜੀ, ਕਿਸਾਨਾਂ ਦਾ ਟਰੈਕਟਰ ਹੈ, ਬਿਲਕੁਲ ਮੂਹਰੇ ਆ ਕੇ ਖੜ੍ਹਿਆ। ਇਸ ਟਰੈਕਟਰ ਜਾਣ ਬੁੱਝ ਕੇ ਕਿੱਲਾਂ 'ਚ, ਇਹਦੇ ਟਾਇਰਾਂ 'ਚ ਕਿੱਲ ਮਾਰ ਕੇ, ਚਾਰੇ ਟਾਇਰਾਂ 'ਚ ਕਿੱਲ ਮਾਰ ਕੇ ਇਹ ਜਾਣ ਬੁੱਝ ਕੇ ਇਸ ਨੂੰ ਖਰਾਬ ਕੀਤਾ ਗਿਆ। ਇਹ ਪ੍ਰਸ਼ਾਸਨ ਵੱਲੋਂ ਕੀਤਾ ਗਿਆ, ਕਿਸਾਨਾਂ ਵੱਲੋਂ ਨਹੀਂ ਕੀਤਾ ਗਿਆ ਵੀ ਕਿੱਲਾਂ ਉੱਤੇ ਨਹੀਂ ਚੜ੍ਹਿਆ। ਇਹਦੇ ਟਾਇਰਾਂ 'ਚ ਆ ਕੇ ਕਿੱਲ ਮਾਰੇ ਗਏ ਨੇ ਵੀ ਧੂੰਆਂ ਪਾ ਕੇ, ਗੈਸ ਵਾਲੇ ਧੂੰਆਂ ਸਿੱਟ ਕੇ ਫਿਰ ਉਹਦੋਂ ਬਾਅਦ 'ਚ ਕਿੱਲ ਮਾਰੇ ਗਏ ਨੇ ਵੀ ਇਸ ਟਰੈਕਟਰ ਨੂੰ ਅੱਗੇ ਨਾ ਵਧਣ ਦਿੱਤਾ ਜਾਵੇ। ਇਹ ਦੇਖੋ ਜੀ, ਐਂ ਲੱਗਦਾ ਜਿਵੇਂ ਕਿਸੇ ਦੂਜੇ ਦੇਸ਼ ਦਾ ਬਾਰਡਰ ਹੋਵੇ। ਇੱਥੇ ਜਿਹੜੇ ਹਾਲਾਤ ਨੇ ਉਹ ਬਿਲਕੁਲ ਜੰਗ ਵਾਲੇ ਬਣ ਚੁੱਕੇ ਨੇ। ਇੱਥੇ ਜਿਹੜਾ ਧੂੰਆਂ, ਧੂੰਏ ਦੀ ਸਮੈਲ 'ਤੇ ਬੰਦਾ ਆ ਕੇ ਖੜ੍ਹਦਾ, ਉਹਨੂੰ ਸਮੈਲ ਚੜ੍ਹਦੀ ਹੈ, ਬੰਦੇ ਨੂੰ ਸਾਹ ਲੈਣ 'ਚ ਪ੍ਰੋਬਲਮ ਆਉਂਦੀ ਹੈ ਉਰੇ ਖੜ੍ਹ ਕੇ। ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਪ੍ਰਸ਼ਾਸਨ, ਕਿੰਨੀਆਂ ਫੋਰਸਾਂ ਖੜ੍ਹੀਆਂ ਨੇ ਅੱਗੇ, ਪਰ ਕਿਸਾਨਾਂ ਦੇ ਹੌਸਲੇ ਹਲੇ ਵੀ ਬਰਕਰਾਰ ਨੇ, ਅੱਗੇ ਵਧਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਧੂੰਆਂ ਇੰਨਾ ਵੀ ਇੱਥੇ ਸਾਹ ਲੈਣ 'ਚ ਇੰਨੀ ਦਿੱਕਤ ਆ ਰਹੀ ਹੈ, ਜਿਹੜੀ ਖਾਣੇ ਵਾਲੀ ਨਾਲੀ ਹੁੰਦੀ ਆ ਉਹ ਬੰਦ ਹੋ ਰਹੀ ਹੈ ਕਈ ਬੰਦਿਆਂ ਦੀ। ਉਰੇ ਜ਼ਖਮੀ ਵੀ ਹੋਏ ਨੇ ਕਈ ਬੰਦੇ, ਐਂਬੂਲੈਂਸਾਂ 'ਚ ਪਾ ਕੇ ਉਹਨਾਂ ਨੂੰ ਹਸਪਤਾਲਾਂ 'ਚ ਰਵਾਨਾ ਕੀਤਾ ਗਿਆ। ਸੋ ਤੁਸੀਂ ਦੇਖ ਸਕਦੇ ਹੋ ਵੀ ਹਾਲਾਤ ਜੰਗ ਵਰਗੇ ਹਾਲਾਤ ਹੋਏ ਪਏ ਨੇ ਇਸ ਸਮੇਂ। ਖਨੌਰੀ ਬਾਰਡਰ ਦੀਆਂ ਇਹ ਤਸਵੀਰਾਂ ਜੋ ਤੁਸੀਂ ਦੇਖ ਰਹੇ ਹੋ।